ਸਤਿ ਸ੍ਰੀ ਅਕਾਲ ਦੋਸਤੋ, क्या हाल चाल है? क्या कह रही है तू?
ਮੈਂ ਕਿਹਾ ਤੁਹਾਡਾ ਕੰਮ ਨਿਬੜ ਗਿਆ ਸਵੇਰ ਦਾ, ਠੀਕ ਹੈ, ਆਪਣਾ ਨਿਬੇੜੀ ਬੈਠੇ ਹੋ।
हाँ।
ਮੈਂ ਤੁਹਾਨੂੰ ਕਦੋਂ ਦਾ ਕਿਹਾ ਵੀ ਆਪਣੀ ਗਰਮੀ ਵਾਲੇ ਕੱਪੜੇ ਸਾਂਭ ਲਓ, ਸਿਆਲ ਵਾਲੇ ਕੱਢ ਲਈਏ, ਠੀਕ ਹੈ।
हाँ।
ਖਲਾਰੇ ਪਏ ਪਏ ਨੇ ਅਲਮਾਰੀਆਂ 'ਚ, ਕੋਈ ਚੀਜ਼ ਦੀ ਕਿਸੇ ਚੀਜ਼ ਦੀ ਸੈਟਿੰਗ ਨਹੀਂ ਹੈਗੀ। ਤੁਹਾਨੂੰ ਕਿਹਾ ਮਾੜਾ ਜਿਹਾ ਮਸ਼ੀਨ ਤੇ ਥੋੜਾ ਜਿਹਾ ਕੰਮ ਕਰ ਲਾਂ, ਇੰਨੇ ਤੁਸੀਂ ਕੱਢ ਕੁੱਢ ਕੇ ਆਪਣਾ ਜੋੜ ਕੇ ਰੱਖੋ, ਫਿਰ ਮੈਂ ਥੋੜੀ ਸੈਟਿੰਗ ਕਰਵਾਨੀ ਆ। ਤੁਸੀਂ ਮੇਰੀ ਗੱਲੇ ਨਹੀਂ ਮੰਨਦੇ ਹੈਗੇ ਕੋਈ ਵੀ।
ਨੋ ਨੈਵਰ। ਯਾਰ ਮੇਰੀ ਗੱਲ ਸੁਣ, ਹਲੇ ਇੰਨੀ ਕਿੱਥੇ ਠੰਡ ਹੋਈ ਹੈ? ਠੰਡ ਤਾਂ ਹਲੇ ਹੋਣੀ ਬਾਕੀ ਹੈ, ਹਲੇ ਕਹਾਂ ਠੰਡ ਹੈ ਇਤਨੀ?
ਸ਼ਾਰਟ ਪਾਇਆ ਕਰੋ ਫਿਰ ਤੁਸੀਂ, ਅੱਧੀ ਹਾਫ ਸਲੀਵ ਲੈ ਲਓ, ਕੱਟ ਸਲੀਵ ਲੈ ਲਓ, ਟੀ-ਸ਼ਰਟਸ ਉਹ ਪਾਇਆ ਕਰੋ, ਠੀਕ ਹੈ। ਤੁਹਾਨੂੰ ਤਾਂ ਲੱਗਦੀ ਨਹੀਂ ਹੈਗੀ ਠੰਡ।
ਹਲੇ ਇਤਨੀ ਠੰਡ ਹੋਈ ਕੋਈ नहीं है, मेरी सुन ले बात, जब ठंड होगी तब पाएंगे कपड़े गर्म।
ਬਸ ਠੀਕ ਹੈ, ਨਾ ਸਾਂਭੋ, ਪਾਈ ਰੱਖੋ ਖਲਾਰਾ। ਹੁਣ ਮੈਂ ਸਾਂਭਦੀ ਵੀ ਨਹੀਂ, ਸਿਆਲ ਆ ਜਾਣਾ ਅੱਗੋਂ, ਅੱਗੋਂ ਜਮੀ ਨਹੀਂ ਟਾਈਮ ਲੱਗਣਾ ਨਾ, ਹੱਥ ਠੁਰੂ ਠੁਰੂ ਕਰਨੇ ਕਰਨੇ, ਨਾ ਕੋਈ ਚੀਜ਼ ਹੋਣੀ ਹੈ ਨਾ ਕੋਈ ਕੰਮ ਨਿਬੜਨਾ ਆਪਣਾ। ਨਾ ਕਰੋ ਤੁਸੀਂ, ਮੰਨਣੀ ਤਾਂ ਹੁੰਦੀ ਨਹੀਂ ਕਿਸੇ ਦੀ, ਕਰਨੀਆਂ ਤਾਂ ਮਰਜ਼ੀਆਂ ਆਪਣੀਆਂ ਨੇ ਹਰ।
ਮੈਂ ਤੈਨੂੰ ਨਿਊ ਕਹਿ ਰਿਹਾ, ਦੇਖ ਹਲੇ ਕਹਾਂ ਠੰਡ ਆਈ ਨਹੀਂ ਇਤਨੀ, ਜਬ ਠੰਡ ਆਏਗੀ ਤਬ ਪਾ लेंगे कपड़े।
ਬਸ ਠੀਕ ਹੈ, ਨਹੀਂ ਆਈ ਨਾ, ਨਹੀਂ ਆਈ, ਬਸ ਲੋੜ ਨਹੀਂ, ਪਿਆ ਰਹਿਣ ਦਿਓ ਜਿਹੜਾ ਖਲਾਰਾ ਪਿਆ, ਮੈਂ ਕੋਈ ਨਹੀਂ ਸਾਂਭਣਾ ਨਾ ਤੁਹਾਨੂੰ ਤੁਹਾਡੇ ਕੱਢ ਕੇ ਦੇਣੇ ਨੇ ਰੋਜ਼ ਰੋਜ਼ ਬੈੱਡਾਂ ਚੋਂ ਆਪਣੇ ਕੱਢਿਓ ਨਾ ਕੱਢਿਓ, ਬਸ ਮੈਂ ਤੁਹਾਨੂੰ ਦੱਸਤਾ।
नहीं मैं न्यू कह रहा, मेरी बात तो सुन ले, मैं न्यू कह रहा ਤੈਨੂੰ ਵੀ ਜਿਹੜੇ ਉਹ ਕੱਪੜੇ ਪੜੇ ਆ ਗਰਮੀਆਂ ਵਾਲੇ ਹਨਾ, ਇਸ ਮਾਰੇ ਥੋੜੇ ਬਹੁਤ ਰੱਖेंगे ਬਾਹਰ ਕਿ ਨਹੀਂ ਰੱਖेंगे?
ਤੁਸੀਂ ਬਹੁਤ ਤੰਗ ਕਰ ਰੱਖਿਆ ਮੈਨੂੰ। ਤੁਸੀਂ ਇੱਕ ਅੱਧੀ ਟੀ-ਸ਼ਰਟਸ ਆਪਣੀ ਜਿਹੜੀ ਕੋਈ ਜ਼ਰੂਰੀ ਨਹੀਂ, ਥੋੜੇ ਬਹੁਤੇ ਰੱਖ ਲਿਓ, ਬਾਕੀ ਸਾਰਿਆਂ ਦਾ ਤਾਂ ਨਾ ਖਲਾਰਾ ਪਾ ਕੇ ਰੱਖੋ।
नहीं ये तो सारे कपड़े अंदर सांभ देगी, थोड़े बहुत तो बाहर रखेंगे, थोड़े बहुत।
ਨਹੀਂ, ਉਰੇ ਬੈੱਡ ਤੇ ਐਂ ਕਰੋ, ਢੇਰੀਆਂ ਲਾ ਕੇ ਰੱਖ ਲਓ ਸਾਰੇ ਕੱਪੜਿਆਂ ਦੀਆਂ, ਨਾਲ ਹੀ ਸੋ ਜਾਇਆ ਕਰੋ ਕੱਪੜਿਆਂ ਦੇ ਨਾਲ ਹੀ ਉਹ ਕਰ ਲਿਆ।
कोई भी तेरी केड़ी बात आ तो मैंने बता, सारे कपड़े सांभ के कहाँ जाएंगे हमें? थोड़े बहुत तो बाहर रखने पड़ेंगे।
ਕਿਹਾ ਤਾਂ ਹੈਗਾ ਥੋੜੇ ਬਹੁਤੇ ਰੱਖ ਲਿਓ, ਹੁਣ ਸਾਰੇ ਹੀ ਖਲਾਰਾ ਉਹਦੀ ਬਾਹਰ ਹੀ ਖਿਲਾਰ ਕੇ ਰੱਖਣਾ ਤੁਸੀਂ।
फिर रो क्यों रही है इतना, अकड़ क्यों रही है मेरे बाल इतना, अकड़ किस बात की रही है तो मेरे गल?
ਸੁਣਦੇ ਹੋ ਤੁਸੀਂ ਇੱਕ ਵਾਰ ਕਹੀ ਗੱਲ ਮੇਰੀ ਕੋਈ?
तो अकड़ तो आकड़ किस तरह रही मेरे गल?
ਪਾਗਲ ਬਣਾਇਆ ਪਿਆ ਮੇਰਾ ਫੜ ਕੇ। ਐਂ ਹੀ ਆਕੜੂੰਗੀ ਮੈਂ ਤਾਂ।
ਆਕੜੀ ਜਾ फिर, मेरा क्या लगेगी, मैं तो पढ़े आराम से अपना।
ਠੀਕ ਹੈ ਫਿਰ, ਪੜੇ ਰਹੋ, ਬਸ ਪੜੇ ਰਹਿੰਦੇ ਹੋ ਫਿਰ, ਵਿਹਲੇ ਹੋ ਕੇ ਕੰਮ ਨਿਬੇੜ ਕੇ ਪੜਨਾ ਹੀ ਹੈ ਫਿਰ ਤੁਸੀਂ।
हाँ तो ਆਕੜੀ रह। <laughs> ਮੈਂ ਫਿਰ ਆਪਣਾ ਕੰਮ ਨਿਬੇੜ ਕੇ ਵੀਰ, ਆਪਣਾ ਕੰਮ ਕਰਕੇ ਫਿਰ ਬੈਠਿਆ ਮੈਂ, ਨਿਊ ਨਹੀਂ ਬੈਠਿਆ ਹੈ।
ਬੈਠੇ ਆ।
ਹਾਂ ਤੂੰ ਤਾਂ ਚੜ ਗਈ ਮਸ਼ੀਨ ਪਰ, ਗੱਡੀ ਚਲਾ ਰਹੀ ਮਸ਼ੀਨ ਪਰ, ਧਿਆਨ ਗੱਲ
ਹੋਰ ਮੇਰਾ ਤਾਂ ਜੀ ਕਰਦਾ ਮਸ਼ੀਨ ਤੇ ਬੈਠਣ ਨੂੰ, ਜਿਹੜੇ ਕਰਨੇ ਵਾਲੇ ਕੰਮ ਨੇ ਤੁਸੀਂ ਕਰਦਿਆ ਕਰੋ, ਮੈਂ ਤਾਂ ਬੈਠਣਾ ਨਹੀਂ।
ਅੱਗੇ, ਧਿਆਨ ਅੱਗੇ ਕੰਧ ਆ, ਧਿਆਨ ਨਾਲ ਚਲਾ ਇਹ, ਕਿਤੇ ਵਿੱਚ ਕੰਧ ਮਾ ਮਾਰ ਲੈ।
ਹੂੰ ਹੂੰ ਤੁਸੀਂ ਚਲਾ ਲਓ ਆ ਕੇ।
<laughs> भाई यार दोस्तों नहीं बताओ, अरे ठंड इतनी घੱਟ आ रखी है ना, अरे वो कह रही भी ਇਵੇ ਦੇ ਕੱਪੜੇ ਸਾਰੇ ਸਾਂਭ ਲਿਓ, ਥੋੜੇ ਬਹੁਤੇ ਸਾਂਭ ਲਏ ਆ ਥੋੜੇ। ਮੈਂ ਹੁਣ ਤੂੰ ਕਿਆ ਕਹਿ ਰਹੀ ਵੀ ਮੈਂ ਕੱਪੜੇ ਸਾਂਭਾਂ ਆਪਣੇ ਆਪ ਹੈ?
ਤੁਸੀਂ ਕੱਢ ਕੇ ਉਹਨਾਂ ਨੂੰ ਕੱਢ ਖਲਾਰਾ ਤਾਂ ਉਹ ਕਰ ਦੋ, ਸਮੇਟ ਦੋ ਥੋੜਾ ਜਿਹਾ।
ਆਹੋ ਨਿਊ ਕਹਿ ਨਾ, ਫਿਰ ਮੈਂ ਆਪਣੇ ਕੱਪੜੇ ਕੱਢ ਕੇ ਉਰੇ ਤੈਅ ਲਾ ਦਿਆਂਗਾ, ਤਾਂ ਉਹ ਚੱਕ ਕੇ ਉਸਨੂੰ ਬੈੱਡ 'ਮਾ ਰੱਖ ਦਈਏ ਬਸ, ਠੀਕ ਹੈ।
ਹਾਂ ਠੀਕ ਹੈ।
ਮੇਰੇ ਗਰਮੀਆਂ ਨਾ, ਗਰਮੀ ਵਾਲੇ ਕਰ ਸਰਦੀ ਵਾਲੇ ਕੱਪੜੇ ਬਾਹਰ ਕੱਢ ਦੀ।
ਸਰਦੀਆਂ ਵਾਲੇ ਕੱਪੜੇ ਥੋੜੇ ਜਿਹੇ ਬਾਹਰ ਕੱਢ ਲੈਂਗੇ, ਬਾਕੀ ਅੰਦਰ ਰੱਖ ਦੇਂਗੇ, ਠੀਕ ਨਹੀਂ ਬਾਤ? ਜਿਹੜੇ ਜਿਹੜੇ ਪਾਏ ਕਰੇਂਗੇ ਉਤਨੇ ਉਤਨੇ ਕੱਢ ਲਏ ਕਰੇਂਗੇ, ਜ਼ਿਆਦਾ ਕੱਢਣੇ ਕੀ ਲੋੜ ਹੀ ਨਹੀਂ ਹੈ।
ਆਹੋ ਠੀਕ।
ਖਲਾਰਾ ਕਿਉਂ ਪਾਣਾ ਇਤਨਾ?
ਹੂੰ।
ਚੱਲ ਮੈਨੂੰ ਕੁਛ ਬਣਾ। ਗੁੱਸੇ ਕਿਉਂ ਹੋ ਰਹੀ ਮੇਰੇ ਬਾਤ? ਮੇਰੇ ਗੱਲ ਇਤਨੀ ਗੁੱਸੇ ਕਿਉਂ ਹੋਵਾ ਤੂੰ? ਯਾਰ ਤੈਨੂੰ ਕਹਿ ਦਿਆ ਵੀਰ ਤੂੰ ਨਿਊ ਕਰ, ਆਪਣਾ ਕੰਮ ਕਰ ਲੈ, ਮੈਂ ਕੱਪੜੇ ਤੈਅ ਲਾਣੇ ਕੋਈ ਨਾ ਫਿਰ। ਹੁਣ ਉਹ ਤਾਂ ਤੇਰਾ ਕੰਮ ਹੈ ਯਾਰ, ਤੂੰ ਕਰੇਂਗੀ, ਮੈਂ ਥੋੜੀ ਕਰਾਂਗਾ। ਮਨਮੀਤ, ਲੜਾਈ ਵਾਲੀ ਗੱਲਾਂ ਕਿਉਂ ਕਰ ਰਹੀ ਹੈ ਮੇਰੇ ਨਾਲ? ਹੈ ਮਨ, ਓ ਮਨ, ਅੰਬਰ ਉਦਣ ਕਿਆ ਕਹਿ ਰਿਹਾ ਥਾ? ਫੂਫੂ ਕਿਆ ਕਹਿੰਦੇ ਨੇ?
ਮਨ।
ਮਨ। ਚੱਲ ਬਾਈ ਚੱਲ ਮਨ, ਉੱਠ ਯਾਰ।
ਕੀ ਕਰਾਂ ਉੱਠ ਕੇ? ਕੰਮ ਤੁਹਾਨੂੰ ਲਾਇਆ, ਠਾ ਮੈਨੂੰ ਰਹੇ ਨੇ ਮਸ਼ੀਨ ਤੋਂ। ਮੈਂ ਕਹਿੰਦੀ ਮੈਨੂੰ ਥੋੜਾ ਜਿਹਾ ਕੰਮ ਕਰ ਲੈਣ ਦਿਓ ਆਪਣਾ।
ਚੱਲ ਠੀਕ ਹੈ ਫਿਰ, ਮੈਂ ਬ੍ਰੇਕਫਾਸਟ ਵੀ ਨਹੀਂ ਨਾ ਕਰਿਆ ਫਿਰ ਹਲੇ।
ਕੋਈ ਨਹੀਂ, ਕਰਾ ਦੇਣੀ ਬ੍ਰੇਕਫਾਸਟ।
ਭੁੱਖ ਲੱਗ ਰਹੀ ਹੈ ਮੈਨੂੰ ਪਹਿਲਾਂ ਰੋਟੀ ਤਾਂ, ਸਵੇਰ ਕੇ ਨਾ ਮੈਂ ਰੋਟੀ ਨਹੀਂ ਖਾਈ, ਮੈਂ ਆਪਣਾ ਕੰਮ ਨਿਬੇੜਿਆ, ਵਿਹਲਾ ਹੋ ਕੇ। ਹੁਣ ਤੇਰਾ ਫਰਜ਼ ਨਹੀਂ ਰੋਟੀ ਦੇਣੇ ਦਾ ਯਾਰ, ਹੈ? ਚੱਲ ਖੜੀ ਹੋ, ਰੋਟੀ ਲੈ ਕੇ ਆ,
ਲਿਆ।
ਰੋਟੀ ਲੈ ਕੇ ਆ, ਸੁਣਦਾ? ਚੱਲ ਯਾਰ ਚੱਲ। ਬਾਕੀ ਮਿੱਤਰੋ ਅੱਜ ਬਾਈ ਕੱਪੜੇ ਸਾਂਭਣੇ ਆ, ਕਿਉਂਕਿ ਨਾ ਅੱਜ ਤੁਹਾਨੂੰ ਮੈਂ ਕੈਮਰੇ 'ਚ ਦਿਖਾਉਂਦਾ, ਰੁਕ ਜਾਓ ਇੱਕ ਮਿੰਟ, ਇੱਕ ਮਿੰਟ ਤੋਂ। ਓਹੋ ਸੌਰੀ, ਆਪਣੇ ਤਾਂ ਕੈਮਰੇ ਤੇ ਬੰਦ ਪਏ ਨੇ ਕੈਮਰੇ, because ਕਿਉਂ ਬਾਬੇ ਉਹ ਆਪਣੇ ਥੋੜੀ ਨਾ ਤਾਰ ਦਾ ਚੱਕਰ ਪੈ ਗਿਆ ਸੀ, ਕੋਈ ਤਾਰ ਪਟਾਕਾ ਪਟੂਕਾ ਮਾਰ ਗਈ, ਉਹਦੇ ਕਰਕੇ ਕੈਮਰੇ ਬੰਦ ਪਏ ਨੇ ਹਲੇ, ਕੈਮਰੇ ਚਲਾਏ ਬਾਈ। ਸਵੇਰ ਦਾ ਮਨ ਸੂਰਜ ਚੜਿਆ ਅੱਜ, ਸੱਚੀ ਦੱਸੀ ਬਾਈ। ਮੀਤ ਨੇ ਨਾ ਕੱਪੜੇ ਧੋਣੇ ਸੀਗੇ, ਕੱਪੜੇ ਧੋਣੇ ਸੀ, ਪਰ ਨਾ ਸਾਰਾ ਦਿਨ ਹੋ ਗਿਆ ਬਾਈ ਅੱਜ ਸੂਰਜ ਨਹੀਂ ਚੜ੍ਹਿਆ। ਮਤਲਬ ਉਹ ਵਾਲਾ ਮੌਸਮ ਆ ਚੁੱਕਿਆ ਬਾਈ ਕਿ ਹੁਣ ਜਿਹਨੂੰ ਲੋਕ ਸੂਰਜ ਦੇਖਣ ਮਨ ਤਰਸਿਆ ਕਰਨਗੇ, ਹੈ ਨਾ, ਤਰਸਿਆ ਕਰਨਗੇ, ਉਹ ਟਾਈਮ ਆ ਜਾਣਾ ਦੇਖੀ ਹੁਣ।
ਹੂੰ।
ਤੇ ਬਾਈ ਪਹਿਲਾਂ ਐਂ ਹੁੰਦਾ ਸੀ ਨਾ, ਜਿਵੇਂ ਜਦੋਂ ਜਦੋਂ ਸਿਆਲ ਆਉਂਦਾ ਬਾਈ, ਲੋਕ ਨਾ ਸੂਰਜ ਦੇਖਦੇ ਨੇ ਕਦੋਂ ਚੜੂਗਾ, ਕਦੋਂ ਧੁੱਪ ਸੇਕਾਂਗੇ, ਕਦੋਂ ਕੱਪੜੇ ਧੋਵਾਂਗੇ, ਲੋਕਾਂ ਨੂੰ ਐਂ ਹੁੰਦਾ ਰਹਿੰਦਾ। ਬਾਕੀ ਬਾਈ ਉਹੀ ਟਾਈਮ ਆ ਗਿਆ ਹੁਣ, ਧੁੱਪ ਮਤਲਬ ਸੂਰਜ ਦੇਖਣ ਨੂੰ ਬਹੁਤ ਘੱਟ ਮਿਲਿਆ ਕਰੂਗਾ। ਤੇ ਅੱਜ ਕੱਪੜੇ ਸਾਂਭਣੇ ਆ। ਮੀਤ ਜਲਦੀ ਕਰ, ਪਹਿਲਾਂ ਮੈਨੂੰ ਰੋਟੀ ਦੇ ਦੇ ਯਾਰ, ਫਿਰ ਉਸ ਤੋਂ ਬਾਅਦ ਜੋ ਕੰਮ ਹੋਊਗਾ ਫਿਰ ਆਪਾਂ ਕਰ ਲਾਂਗੇ ਰਲ ਮਿਲ ਕੇ, ਠੀਕ ਆ?
ਠੀਕ।
ਤੇਰੀ ਹੈਲਪ ਕਰਾ ਦਿਆਂਗਾ ਮੈਂ। ਮਿੱਤਰੋ ਰੋਟੀ ਆਪਣੀ ਗਈ ਆ, ਪਨੀਰ ਦੀ ਭੁਰਜੀ ਨਾਲ ਕਾਹਦਾ ਲਸੋ ਆ ਇਹ, ਮਿੱਠੇ ਨਿੰਬੂ, ਸੌਰੀ ਮਿੱਠਾ ਨਿੰਬੂ ਤੇ ਨਾਲ ਰੋਟੀਆਂ। ਬਾਕੀ ਬਾਬੇ ਪਤਾ ਨਹੀਂ ਕੀ ਚੱਕਰ ਆ, ਥੋੜੇ ਦਿਨ ਹੋ ਗਏ ਯਾਰ ਬਹੁਤ ਜ਼ਿਆਦਾ ਘੱਟ ਲੱਗ ਰਹੀ ਹੈ। ਜਿਵੇਂ ਨਾ ਮਤਲਬ ਮੈਂ ਹੁਣ ਕੱਲ੍ਹ ਦੁਪਹਿਰੇ ਰੋਟੀ ਖਾਈ ਸੀ 12 ਵਜੇ, ਕੱਲ੍ਹ ਦੁਪਹਿਰੇ ਰੋਟੀ ਖਾਈ ਸੀ 12 ਵਜੇ, ਤੇ ਬਾਈ ਮੁੜ ਕੇ ਰਾਤ ਰੋਟੀ ਨਹੀਂ ਖਾਧੀ। ਰਾਤ ਦੁੱਧ ਗਰਮ ਕਰਿਆ ਸੀ, ਉਹ ਵੀ ਐਂ ਪਿਆ ਸੀ, ਮੈਂ ਉਹ ਵੀ ਨਹੀਂ ਪੀ ਹੋਇਆ। ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਯਾਰ ਦਿਨਾਂ ਦਾ ਚੱਕਰ ਆ ਜਾਂ ਕੁਛ ਐਵੇਂ ਭੁੱਖ ਨਹੀਂ ਲੱਗ ਰਹੀ, ਰੱਬ ਹੀ ਜਾਣੇ ਕੀ ਚੱਕਰ ਆ ਬਾਈ। ਹੁਣ ਵੀ ਦੁਪਹਿਰ ਦਾ ਟਾਈਮ ਹੋ ਚੱਲਿਆ, ਭੁੱਖ ਹਲੇ ਵੀ ਨਹੀਂ ਲੱਗ ਰਹੀ। ਬੜੀ ਔਖੀ ਰੋਟੀ ਲਈ ਆ, ਦੋ ਰੋਟੀਆਂ ਖਾਣੀਆਂ ਨੇ, ਰੋਟੀ ਖਾ ਲਈਏ ਫਿਰ ਮੁੜ ਕੇ ਮੀਤ ਦੀ ਹੈਲਪ ਕਰਾ ਦਈਏ ਮਾੜੀ ਜਿਹੀ। ਰੋਟੀ ਰਸੋਈ 'ਚ ਬਣਾ ਰਹੀ, ਮੈਂ ਕਿਹਾ ਬਹੁਤ ਆ, ਤੇ ਦੋ ਰੋਟੀਆਂ ਖਾਣੀਆਂ ਨੇ।
ਮੈਂ ਪੀਣ ਲੱਗੀ ਸੀਗੀ ਚਾਹ, ਸਾਡੀ ਹੋ ਗਈ ਲਾਈਟ ਖਰਾਬ, ਸਨੀ ਕਰਵਾ ਰਹੇ ਨੇ ਨੀਚੇ ਲਾਈਟ ਠੀਕ ਤੇ ਮੈਂ ਬੈਠੀ ਸੀਗੀ ਉੱਪਰ। ਪਹਿਲਾਂ ਮੈਂ ਲੱਗੀ ਸੀਗੀ ਸੂਟ ਕਟਿੰਗ ਕਰਨ, ਥੋੜ੍ਹਾ ਜਿਹਾ ਕੱਟਿਆ ਸੀਗਾ ਤੇ ਫਿਰ ਸਾਡੀ ਹੋ ਗਈ ਲਾਈਟ ਖਰਾਬ, ਇਸ ਕਰਕੇ ਮੈਂ ਉੱਪਰ ਬੈਠ ਗਈ। ਹਨੇਰਾ ਬਹੁਤ ਜ਼ਿਆਦਾ ਸੀਗਾ ਨੀਚੇ, ਕਿਉਂਕਿ ਥੋੜ੍ਹੀ ਦੇਰ ਧੁੱਪ ਸੇਕਦੀ, ਧੁੱਪ ਤਾਂ ਅੱਜ ਲੱਗੀ ਨਹੀਂ। ਮੌਸਮ ਦੇਖਿਓ ਅੱਜ ਕਿੱਦਾਂ ਦਾ ਹੋਇਆ ਪਿਆ, ਜਮਾਂ ਹੀ ਮਤਲਬ ਬੱਦਲ ਬੱਦਲ ਜਿਹੇ ਹੋਏ ਪਏ ਨੇ। ਤੇ ਫਿਰ ਮੈਂ ਕਿਹਾ ਚੱਲ ਮੈਂ ਕੋਈ ਨਾ ਇੱਥੇ ਬਹਿ ਜਾਂਦੀ ਹਾਂ, ਥੋੜ੍ਹਾ ਬਹੁਤਾ ਸੇਕ ਤਾਂ ਲੱਗੂਗਾ ਹੀ। ਬਾਕੀ ਫਿਰ ਮਿਲਦੀ ਹਾਂ ਤੁਹਾਨੂੰ ਅੱਗੇ ਜਾ ਕੇ, ਸੂਟ ਵਗੈਰਾ ਕਟਿੰਗ ਕਰਨੇ ਨੇ ਆਪਣੇ, ਸਟਿਚ ਵੀ ਕਰਨੇ ਨੇ ਸਰਦੀਆਂ ਵਾਲੇ, ਤੇ ਮਿਲਦੇ ਹਾਂ ਜਾ ਕੇ।
ਇਹ ਤਾਂ ਸੌਖੀ ਜਿਹੀ ਲੰਘ ਗਈ ਸਾਲੀ ਇੱਧਰੋਂ। ਬਾਈ ਆਪਣੀ ਨਾ ਲਾਈਟ ਹੋ ਗਈ ਮਿੱਤਰੋ ਖਰਾਬ, ਕਿਉਂਕਿ ਤਾਰਾਂ ਬਾਈ ਫਿਟਿੰਗ ਪਈ ਸੀ ਪਹਿਲਾਂ ਵਾਲੀ। ਆਇਆ ਨਹੀਂ ਹਲੇ ਮਿੱਤਰੋ, ਬੜਾ ਕੰਮ ਔਖਾ ਯਾਰ ਲਾਈਟਾਂ ਲੁੱਟਾਂ ਵਾਲਾ ਬਾਈ। ਮਿੱਤਰੋ ਇੱਕ ਨਾ ਥੋੜੀ ਜਿਹੀ ਫਿਟਿੰਗ ਦਾ ਚੱਕਰ ਪੈ ਗਿਆ ਸੀ ਬਾਈ, ਤਾਰਾਂ ਦੀ ਪੁਰਾਣੀਆਂ, ਉਹਦੇ ਕਰਕੇ ਸਾਰਾ ਖਰਾਬ ਹੋ ਗਿਆ। ਤੁਸੀਂ ਚੈੱਕ ਕਰ ਸਕਦੇ ਹੋ, ਹਨੇਰੇ ਮਾ ਹਮੇ ਬੈਠੇ ਆ ਬਾਈ, ਲਾਈਟ ਹੈ ਨਹੀਂ। ਦੇਖ ਸਾਰੇ ਘਰ ਕੀ ਬਾਈ ਲਾਈਟਾਂ, ਕੁਛ ਵੀ ਨਹੀਂ ਹੈ। ਅੱਜ ਹਮਾਰੇ ਟਪਰੀ ਵਾਸੀ ਬਣੇ ਹੋਏ ਆ। ਬਾਕੀ ਹਾਲਤ ਤੇ ਇਗਨੋਰ ਕਰਿਓ ਯਾਰ, ਕਿਉਂਕਿ ਬਾਈ ਸਵੇਰ ਕੇ ਘੱਟੋ ਘੱਟ ਵੀ ਫੋਨ ਫੜ ਯਾਰ, ਮੇਰੇ ਕੋਲ ਫੋਨ ਫੜਨ ਦੀ। ਬਾਈ 11 ਵਜੇ ਲੱਗੇ ਤੇ 11 ਵਜੇ, 11 ਵਜੇ ਦੇ
ਖਲਾਰਾ ਚੈੱਕ ਕਰੋ, ਪਲੱਗ ਚੈੱਕ ਕਰੋ, ਪਲੱਗ ਚੈੱਕ ਕਰੋ, ਤਾਰ।
11 ਵਜੇ ਦੇ ਚੈੱਕ ਕਰ ਸਕਦੇ ਆ, 11 ਵਜੇ 7 ਵੱਜ ਗਏ ਬਾਈ। ਟੋਟਲ ਕਿੰਨੇ ਘੰਟੇ ਹੋ ਗਏ? 12 ਤੇ 7।
ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਡਾ ਖਲਾਰਾ, ਬੈੱਡਾਂ ਦੇ ਗੱਦੇ, ਉੱਪਰੋਂ ਗਲੀਆਂ, ਕਾਬੋਰਡ ਖੋਲ ਖੋਲ ਕੇ। ਇਹ ਆਹ ਦੇਖੋ ਸਾਰੇ, ਆਹ ਦੇਖੋ plug ਖੁੱਲੇ ਹੋਏ,
ਬਾਈ A to Z ਨਾ ਬਾਈ ਆ ਗਿਆ ਉਹ ਬਾਈ, A to Z ਨਾ ਬਾਈ ਫਿਟਿੰਗ ਸਾਰੀ ਇੱਧਰ ਆ।
ਆਹ ਦੇਖੋ ਪਲੱਗ ਖੁੱਲਿਆ, ਸਾਰੀਆਂ ਤਾਰਾਂ। ਜੇ ਕਿਸੇ ਨੂੰ ਨਹੀਂ ਯਕੀਨ ਤਾਂ ਤੁਸੀਂ ਦੇਖ ਸਕਦੇ ਹੋ।
ਬਾਕੀ ਬਾਈ
ਮੈਂ ਦਿਖਾਉਂਦੀ ਹਾਂ ਤੁਹਾਨੂੰ ਖਲਾਰਾ। ਆਹ ਦੇਖੋ ਸਾਰੀਆਂ ਤਾਰਾਂ, ਸਾਰੇ ਪਲੱਗ ਸਾਡੇ ਘਰੇ ਦੇਖੋ ਤੁਸੀਂ, ਖਲਾਰਾ ਹੀ ਖਲਾਰਾ। ਰਾਤ ਦਾ ਟਾਈਮ,
ਬਾਕੀ ਬਾਬੇ ਚੱਕਰ ਪਤਾ ਕਿਆ, ਹੋਰ ਕੁਝ ਨਹੀਂ, ਸਾਰੀ ਫਿਟਿੰਗ ਵਿੱਚ ਤੇ ਨਾ ਬਾਈ ਸਪਾਰਕਿੰਗ ਹੋ ਗਈ, ਬਹੁਤ ਜ਼ਿਆਦਾ ਫਿਟਿੰਗ ਸਾਰੀ ਸੜ ਗਈ। ਤਾਂ ਕਰਕੇ ਹਾਲੇ ਸਾਨੂੰ ਐ ਨਹੀਂ ਪਤਾ ਲਾਈਟ ਆਣੀ ਹੈ ਨਹੀਂ ਆਣੀ, ਕੁਝ ਨਹੀਂ ਪਤਾ। ਰੋਟੀ ਬਾਈ ਰੋਟੀ ਦਾ ਵੀ ਨਹੀਂ ਆਉਂਦਾ, ਰੋਟੀ ਕਿਹਨੂੰ ਮੈਨੂੰ ਪਤਾ ਹੈ।
ਅਸੀਂ ਕਿੱਥੇ ਸੌਣਾ ਹੈ, ਰੋਟੀ ਤੱਕ ਨਹੀਂ, ਰੋਟੀ ਦਾ ਵੀ ਨਹੀਂ ਪਤਾ ਸਾਨੂੰ ਹੈਗਾ।
ਅਸੀਂ ਦੇਖੋ ਬਾਕੀ ਮਿੱਤਰੋ ਇੱਕ ਹੋਰ ਦੱਸ ਦਿੰਦੇ ਆ, ਚੁੱਪ ਇੱਕ ਮਿੰਟ।
ਆਹ ਦੇਖੋ ਸਾਰਾ ਕੁਝ ਖੋਲ੍ਹਿਆ ਪਿਆ।
ਵਲੌਗ ਸਟਾਰਟ ਕਰਿਆ ਸੀ ਕੱਪੜੇ ਉਹਦੇ ਕਰਨ ਵਾਸਤੇ, ਸੈਟਿੰਗ ਕਰਨ ਵਾਸਤੇ। ਵਲੌਗ ਦੇਖ ਲਓ ਕਾਹਦਾ ਇੱਧਰ ਆ, ਇੱਧਰ ਦਿਖਾ ਦੇ
ਆਹ ਦੇਖੋ ਤੁਸੀਂ, ਉੱਪਰ ਤੋਂ ਸਾਰੀ ਸਾਨੂੰ ਖੋਲ੍ਹਣੀ ਪਈ ਆਪਣੀ ਵਾਲਪੇਪਰ, ਵਾਲਪੇਪਰ ਖੋਲ੍ਹ ਕੇ
ਬਾਬੇ। ਜਿੱਥੇ ਮਤਲਬ ਜਿੱਥੇ ਮਤਲਬ ਫਿਟਿੰਗ ਦਾ ਨਹੀਂ ਵੀ ਪਤਾ ਸੀ ਨਾ, ਉਹ ਵਾਲੀ ਫਿਟਿੰਗ ਖੁੱਲੀ ਰਿਹਾ।
ਇੱਧਰ ਦਿਖਾ, ਆਹ ਦੇਖੋ, ਆਹ ਵੀ ਫਿਟਿੰਗ ਖੋਲਤੀ, ਆਹ ਪੱਖੇ ਵਾਲਾ ਵੀ, ਉਹ ਵੀ, ਇਹ ਵੀ, ਮਤਲਬ ਜਿੰਨਾ ਕੁ ਮੇਰੇ ਮੂੰਹ ਤੇ ਨਾ ਕੈਮਰਾ ਮਾਰ, ਬਹੁਤ ਦੂਰ ਰੱਖ ਥੋੜਾ ਜਿਹਾ, ਮਤਲਬ ਉਹ ਚੀਜ਼ ਹੋ ਗਈ ਜੀ।
ਉਹ ਵੀ ਸਾਰੇ। ਤੁਸੀਂ ਆਪਣੇ ਫੋਨ ਦੀ ਲਾਈਟ ਤਾਂ ਥੱਲੇ ਕਰ ਲਓ।
ਹਾਂ, ਉਹ ਚੀਜ਼ ਹੋਈ ਹੈ ਬਾਬੇ, ਮਤਲਬ ਜਿਹੜੀ ਆਪਾਂ ਕਹਿ ਦਈਏ ਹਨਾ ਕੁਝ ਵੀ। ਆਹ ਦੇਖੋ ਤੁਹਾਨੂੰ, ਆਹ ਦੇਖੋ, ਆਹ ਦੇਖੋ, ਠੀਕ ਹੈ, ਤੇ ਬੰਦ ਕਰ ਦਿੰਦਾ ਬਸ, ਹੋਰ ਕੋਈ ਚੱਕਰ ਨਹੀਂ।
ਫੋਨ ਦੀ ਲਾਈਟ ਤਾਂ ਥੱਲੇ ਕਰ ਦੋ, ਮੈਂ ਕਹਿ ਰਹੀ ਹਾਂ।
ਇਹੀ ਕਹਿਣਾ ਸੀ ਮਿੱਤਰੋ, ਬੜੇ ਜ਼ਿਆਦਾ ਥੱਕੇ ਪਏ ਆ।
ਦਰਵਾਜ਼ਾ ਬੰਦ ਕਰਦਾ, ਮੱਛਰ ਨਾ ਆ ਜਾਣ। ਗੇਟ ਵੀ ਖੁੱਲ੍ਹਾ ਹੀ ਪਿਆ ਬਾਹਰ।
ਬਾਕੀ ਆਹ ਬਾਈ ਦਾ ਸਮਾਨ ਵੀ ਉਰੀ ਪਿਆ ਹਲੇ ਵੀ ਵਿਚਾਰਾ ਉਹ ਕਹਿ ਰਿਹਾ, ਪਹਿਲਾਂ ਤਾਂ ਚਲਿਆ ਗਿਆ, ਪਤਾ ਨਹੀਂ ਉਹਦੇ ਘਰੇ ਵਿਚਾਰੇ ਦੇ ਕੋਈ ਪ੍ਰੋਬਲਮ ਹੋ ਗਈ, ਪਤਾ ਨਹੀਂ ਆਟਾ ਮੁੱਕ ਗਿਆ, ਪਤਾ ਨਹੀਂ ਵਿਚਾਰਾ ਕਿਵੇਂ ਕਿਵੇਂ ਹੈ ਨਾ। ਹਲੇ ਐ ਨਹੀਂ ਪਤਾ ਬਾਈ ਰੋਟੀ, ਮੈਂ ਇਹਨੂੰ ਕਹਿ ਰਿਹਾ, ਮੈਂ ਕਿਹਾ ਰੋਟੀ, ਇਹ ਕਹਿੰਦੀ ਰੋਟੀ ਬਣਾਵਾਂ ਕਿਵੇਂ, ਹਨੇਰਾ ਵਿੱਚ ਅੰਦਰ ਦੇਖ ਲਾਈਟ ਤਾਂ ਹੈ ਨਹੀਂ ਕਹਿੰਦੀ।
ਦੇਖਿਓ ਹਨੇਰਾ। ਮੈਂ ਆ ਸਾਰਾ ਕਚਰਾ ਹੁਣੀ ਇਕੱਠਾ ਕਰਿਆ, ਕਿਚਨ 'ਚ ਗੰਦ ਹੀ ਗੰਦ ਖਿਲ ਰਿਹਾ।
ਹਲੇ ਤਾਂ ਬਹੁਤ, ਹਲੇ ਕਿਆ ਹੋ ਗਿਆ।
ਉੱਪਰ ਵੀ ਹਲੇ ਕਚਰਾ ਉਹ ਦੇਖੋ, ਉੱਪਰੋਂ ਸਾਰੇ ਉਹ ਖੋਲਿਆ ਪਿਆ, ਠੀਕ ਹੈ, ਉੱਪਰ ਸਾਰੇ ਕਿਤੇ ਕਚਰਾ ਹੀ ਕਚਰਾ ਗਿਲਿਆ। ਇਹ ਦੋ ਮੋਗੇ ਇੱਧਰੋਂ ਕੱਢੇ ਨੇ, ਆ ਦੇਖੋ ਫਿਟਿੰਗ ਨਹੀਂ ਮਿਲ ਰਹੀ ਸੀਗੀ।
ਤੇ ਬਸ ਮਿੱਤਰੋ ਇਹੀ ਆ ਹਨਾ ਕਿ ਯਾਰ ਬਣਾ ਹੀ ਫੋਨ ਇਹੀ ਆ ਮਿੱਤਰੋ। ਬਾਕੀ ਯਾਰ ਕੰਮ ਹਾਲੇ ਬੜਾ ਖਿਲਰਿਆ ਪਿਆ, ਪਤਾ ਕੀ ਚੱਕਰ।
ਫੋਨ ਦੀਆਂ ਲਾਈਟਾਂ ਜਗਾਈ ਬੈਠੇ ਆ,
ਹਾਂ ਬਾਈ, ਹੋਰ ਕਿਆ, ਹੋਰ ਕੋਈ ਚਾਰਾ ਹੀ ਨਹੀਂ ਹੈਗਾ। ਆ ਦੇਖਿਓ, ਆਹ ਜਿੰਨੀਆਂ ਤਾਰਾਂ ਨੇ ਬਾਈ, ਆਹ ਜਿੰਨੀਆਂ ਕੁ ਤਾਰਾਂ ਨੇ ਬਾਈ, ਸਾਰੀ A to Z fitting ਆ ਬਾਈ, ਬਸ ਖਤਮ, ਟਾਟਾ ਬਾਏ ਫਿਨਿਸ਼।
ਥੋੜਾ ਮੂੰਹ ਨਹੀਂ ਆ ਰਿਹਾ। ਬਸ ਇੱਥੇ ਹੀ ਅਸੀਂ ਵਲੌਗ the and ਕਰਨ ਲੱਗੇ ਆ ਬਈ।
ਤੇ ਬਸ ਮਿੱਤਰੋ ਹੋਰ ਯਾਰ ਇਸ ਤੋਂ ਅੱਗੇ ਗੱਲਬਾਤ ਕੋਈ ਹੈ ਨਹੀਂ ਤੋ, ਕਿਉਂਕਿ ਬਾਈ ਹਨੇਰੇ 'ਚ ਬੈਠੇ ਆ, ਥੱਕੇ ਪਏ ਆ, ਹਾਲੇ ਕੋਈ ਪਤਾ ਨਹੀਂ ਰੋਟੀ ਪਾਣੀ ਕਿਵੇਂ ਆਉਣਾ, ਬਾਹਰੋਂ ਲਿਆਉਣਾ ਕਿ ਕੁਛ ਨਹੀਂ ਪਤਾ।
ਥੱਕੇ ਪਏ ਆ ਹਲੇ, ਕੁਛ ਨਹੀਂ ਪਤਾ ਸਾਨੂੰ ਹਲੇ।
ਤੇ
ਯਾਰ ਕਿਸੇ ਤਾਂ ਡਾਊਨ ਸੀਲਿੰਗ ਹੋਈ ਹੋਈ ਸੀ।
ਹਾਂ ਜੀ,
ਡਾਊਨ ਸੀਲਿੰਗ ਦੇ ਵਿੱਚ ਹੋ ਗਈ ਉਹਦੀ ਲਾਈਟ ਖਰਾਬ ਆ।
ਠੀਕ ਹੈ
ਬਾਹਰ ਜਿਵੇਂ ਤੇ ਕਹਿੰਦਾ ਯਾਰ ਉਹਨੂੰ ਸਮਝ ਨਹੀਂ ਆਈ ਹੈਗੀ।
ਯਾਰ ਅੱਜ ਕੱਲ੍ਹ
ਮੈਂ ਕਿਹਾ ਐਂ ਕਹੋ ਨਾ ਵੀ ਸਮਝ ਨਹੀਂ ਆਈ ਹੈਗੀ ਬਈ ਐਂ ਵੀ ਕਿਸੇ ਹੋਰ ਨੂੰ ਬੁਲਾ ਲਓ।
ਹਾਂ ਐ ਸਮਝ ਨਹੀਂ ਆਈ। ਹਾਂ ਬਿਲਕੁਲ ਸਹੀ ਗੱਲ ਹੈ, ਕਿਸੇ ਹੋਰ ਨੂੰ ਕੰਮ ਨੂੰ ਮਾੜਾ ਕਹਿਣਾ ਕਿੱਡੀ ਗਲਤ ਗੱਲ ਹੈ ਇਹ, ਕਿ ਨਹੀਂ?
ਠੀਕ ਹੁਣ ਉੱਥੇ ਇੱਥੇ ਅਫਸਰ ਕਲੋਨੀ ਸੀ, ਤੁਹਾਨੂੰ ਮੈਂ ਦੱਸਿਆ ਸੀ ਅਫਸਰ ਕਲੋਨੀ ਕੰਮ ਕਰ ਰਹੇ ਸੀ, ਮੇਰੇ ਕੋਲ ਟਾਈਮ ਨਹੀਂ ਸੀ।
ਹਾਂ ਹਾਂ
ਉੱਥੇ ਜੋੜਾਂ ਵਾਲੀ ਫਿਟਿੰਗ ਸੀ ਸਾਰੀ। ਮੈਂ ਅਗਲੇ ਨੂੰ ਕਹਿ ਤਾ ਜੀ ਮੈਨੂੰ ਸਮਝ ਨਹੀਂ ਆ ਰਹੀ ਬਈ ਤੁਸੀਂ ਜਿਹੜਾ ਬਿਜਲੀ ਵਾਲਾ ਕੰਮ ਕਰਕੇ ਬਾਹਰ ਪੈਸੇ ਜਿਹੜੇ ਲੈ ਕੇ ਜਾਣੇ।
ਹਾਂ ਵੀ ਉਹ ਸਿਸਟਮ ਗਿਆ। ਹਾਂ ਰੋਜ਼ ਰੋਜ਼ ਮਿਸਤਰੀ ਨੂੰ ਕਿੱਥੇ ਬੁਲਾਈਏ। 10:15।
ਟਾਈਮ ਤਾਂ ਲੱਗ ਜਾਂਦਾ ਯਾਰ, ਚੱਲ ਇਹ ਬੁਰਾ ਲੱਗਦਾ ਨਾ।
ਇਹ ਫੱਟੀ ਜੀ ਵਾਲਾ, ਹਾਂ ਫੱਟੀ ਜੀ ਬੁਰੀ ਲੱਗਦੀ ਤਾਂ ਬੁਰੀ ਇਹ ਐਂ ਲੱਗਦਾ ਜਿਵੇਂ ਪੁਰਾਣੇ ਜ਼ਮਾਨੇ ਵਾਲੀ ਉਹ ਹੁੰਦੀ ਹੈ ਫਿਟਿੰਗ।
ਹਾਂ।
ਚਲ ਹੁਣ ਐ ਤਾਂ ਹੈ ਵੀ ਸੈੱਟ ਜਿਹਾ ਹੋ ਜਾਊਗਾ। ਬਾਈ 12 ਵਜੇ ਵੱਜ, ਇਲੈਕਟ੍ਰੀਸ਼ਨ ਵਾਲੇ ਹੁਣੀ ਗਿਆ ਤੇ ਮਤਲਬ 10 ਕੁ ਮਿੰਟ ਹੋ ਗਏ। ਆਪਾਂ ਵੀ ਰੋਟੀ ਪਾਣੀ ਖਾ ਕੇ ਬਾਈ ਲੱਗੇ ਹਾਂ ਪੈਣ, ਬਹੁਤ ਜ਼ਿਆਦਾ ਥੱਕ ਗਏ। ਤੇ ਵਲੋਗ ਇੱਥੇ ਐਂਡ ਲੱਗਿਆ ਕਰਨ ਬਾਈ, ਬਹੁਤ ਜ਼ਿਆਦਾ ਥਕਾਵਟ ਹੋ ਗਈ। ਤੇ ਮਿਲਦੇ ਕਿਸੇ ਨਵੇਂ ਵਲੋਗ 'ਚ ਮਿੱਤਰੋ, ਬਾਏ।